On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਖਬਰ ਤੁਹਾਡੇ ਨਾਲ Bathinda ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ Bathinda ਦੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਨੌਜਵਾਨ ਇਸ ਤਰੀਕੇ ਦੇ ਨਾਲ ਮਿਲਿਆ ਹੈ ਕਿ ਜਿਸ ਨੂੰ ਦੇਖ ਕੇ ਹੋਟਲ ਵਾਲੇ ਤੇ ਪੁਲਿਸ ਪ੍ਰਸ਼ਾਸਨ ਹੈਰਾਨ ਰਹਿ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਤਾਂ ਜਿਹੜਾ ਕਿ ਇੱਕ ਲੜਕਾ ਇੱਕ ਲੜਕੀ ਦੇ ਨਾਲ ਹੋਟਲ ਦੇ ਵਿੱਚ ਜਾਂਦਾ ਹੈ। ਇਹ ਰਾਤ ਜਿਹੜਾ ਕਿ ਹੋਟਲ ਦੇ ਵਿੱਚ ਰੁਕੇ ਸਨ, ਪਰ ਜਦੋਂ ਦੁਪਹਿਰ ਦੇ ਵੇਲੇ ਹੋਟਲ ਵਾਲੇ ਕਮਰਾ ਖੋਲਦੇ ਨੇ ਤਾਂ ਕਮਰੇ ਦੇ ਵਿੱਚ ਲੜਕੀ ਤਾਂ ਜਿਹੜੀ ਉੱਥੇ ਨਹੀਂ ਹੁੰਦੀ, ਫਰਾਰ ਹੁੰਦੀ ਹੈ, ਪਰ ਲੜਕਾ ਕੁਰਸੀ ਤੇ ਪਿਆ ਮਿਲਦਾ ਹੈ ਜੋ ਕਿ ਮ੍ਰਿਤਕ ਹੁੰਦਾ ਹੈ, ਉਸ ਦੀ ਮੌਤ ਹੋ ਗਈ ਹੁੰਦੀ ਹੈ। ਉੱਥੇ ਕੁਰਸੀ ਤੇ ਪਿਆ ਹੁੰਦਾ ਹੈ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਤਾਂ ਖਬਰ ਇਹ ਤੁਹਾਡੇ ਨਾਲ Bathinda ਤੋਂ ਸਾਂਝੀ ਕਰ ਰਹੇ ਹਾਂ। ਤਾਂ Bathinda ਦੇ ਇੱਕ ਨਿੱਜੀ ਹੋਟਲ ਤੋਂ ਜਿਹੜੀ ਕਿ ਇਹ ਖਬਰ ਸਾਹਮਣੇ ਆਈ ਹੈ। ਤਾਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਾਣਕਾਰੀ ਦਿੰਦਿਆਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ Bathinda ਦੇ ਇੱਕ ਨਿੱਜੀ ਹੋਟਲ ਦੇ ਵਿੱਚ ਮੁੰਡਾ ਕੁੜੀ ਦਾਖਲ ਹੁੰਦੇ ਨੇ। ਦੁਪਹਿਰ ਵੇਲੇ ਜਦੋਂ ਹੋਟਲ ਵਾਲੇ ਅੰਦਰ ਜਾਂਦੇ ਨੇ ਤਾਂ ਉੱਥੇ ਦੀਆਂ ਤਸਵੀਰਾਂ ਬਦਲੀਆਂ ਹੁੰਦੀਆਂ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਵੀ ਅਸੀਂ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਤੁਸੀਂ ਹੋਟਲ ਦਾ ਕਮਰਾ ਦੇਖ ਸਕਦੇ ਹੋ, ਜਿੱਥੇ ਕਿ ਹੈਪੀ ਬਰਥਡੇ ਦੇ ਬੈਲੂਨ ਲੱਗੇ ਹੋਏ ਨੇ, ਜਿਨ੍ਹਾਂ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਸ਼ਾਇਦ ਇਹ ਲੜਕਾ ਲੜਕੀ ਕਿਸੇ ਦਾ ਹੈਪੀ ਬਰਥਡੇ ਆਪਣਾ ਕਿਸੇ ਦਾ ਦੋਵਾਂ ਵਿੱਚੋਂ ਕਿਸੇ ਦਾ ਹੈਪੀ ਬਰਥਡੇ ਸੈਲੀਬ੍ਰੇਟ ਕਰਨ ਦੇ ਲਈ ਉੱਥੇ ਆਏ ਸਨ। ਪਰ ਜਦੋਂ ਹੋਟਲ ਵਾਲੇ ਕਮਰਾ ਖੋਲਦੇ ਨੇ ਤਾਂ ਤਸਵੀਰਾਂ ਉੱਥੇ ਇਹ ਸਾਹਮਣੇ ਆਉਂਦੀਆਂ ਨੇ ਕਿ ਕੁੜੀ ਤਾਂ ਉੱਥੇ ਮੌਜੂਦ ਹੀ ਨਹੀਂ ਹੁੰਦੀ ਤੇ ਮੁੰਡਾ ਕੁਰਸੀ ਤੇ ਪਿਆ ਹੋਇਆ ਲੱਭਦਾ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਹਰ ਇੱਕ ਐਂਗਲ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਕੁੜੀ ਕੌਣ ਸੀ, ਕਿਸ ਦੇ ਨਾਲ ਇਹ ਆਇਆ ਸੀ, ਕੁੜੀ ਦੇ ਨਾਲ ਇਸ ਦਾ ਕੀ ਰਿਸ਼ਤਾ ਸੀਗਾ। ਉਹ ਸਾਰੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਜਦੋਂ ਪੁਲਿਸ ਨੇ ਮੁੰਡੇ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਮੁੰਡੇ ਦੇ ਨਾਲ ਕੋਈ ਰਿਸ਼ਤਾ ਨਹੀਂ ਆ, ਅਸੀਂ ਇਸ ਨੂੰ ਘਰ ਤੋਂ ਬੇਦਖਲ ਕੀਤਾ ਹੋਇਆ ਸੀ। ਹੋਰ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਅੱਜ ਸਾਨੂੰ ਦੁਪਹਿਰ ਸਮੇਂ ਇੱਕ ਇਤਲਾਹ ਮਿਲੀ ਸੀ ਸਿੱਧੂ ਹੋਟਲ, ਜੋ ਕਿ ਗੋਲਡ ਡਿੱਗੀ ਦੇ ਪਿਛਲੇ ਪਾਸੇ ਮੌਜੂਦ ਹੈਗਾ, ਕਿ ਉੱਥੇ ਰਕੇਸ਼ ਨਾਂ ਦਾ ਵਿਅਕਤੀ ਰੁਕਿਆ ਹੋਇਆ ਸੀਗਾ, ਉਸ ਦੀ ਡੈਥ ਹੋ ਗਈ ਆ। ਉਸ ਦੇ ਮੌਕੇ ਤੇ ਪਹੁੰਚ ਕੇ ਸਾਰਾ ਰਿਕਾਰਡ ਤੋਂ ਬਾਅਦ ਉਸ ਦੇ ਵਾਰਸਾਂ ਨੂੰ, ਉਹਦੇ ਪਤੇ ਤੋਂ ਬਾਅਦ ਉਸ ਦੇ ਵਾਰਸਾਂ ਨੂੰ ਬੁਲਾਇਆ ਗਿਆ। ਵਾਰਸਾਂ ਦੇ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਹਿਲਾਂ ਹੀ ਉਹਨਾਂ ਦੇ ਘਰੇ ਨਹੀਂ ਰਹਿੰਦਾ ਸੀ, ਇਹਨੂੰ ਬੇਸਿਕਲੀ ਬੇਦਖਲ ਕੀਤਾ ਹੋਇਆ ਸੀਗਾ, ਜਿਹੜਾ ਕਿ ਪਹਿਲਾਂ ਹੀ ਮਾੜੀ ਸੰਗਤ ਦਾ ਸ਼ੌਕੀਨ ਸੀ। ਇੱਥੇ ਆ ਕੇ ਰੁਕਿਆ, ਲੇਕਿਨ ਇਸ ਦੇ ਪਿਛਲੇ ਦੱਸਿਆ ਗਿਆ ਕਿ ਇਸ ਦੇ ਐਕਸੀਡੈਂਟ ਹੋਣ ਤੋਂ ਬਾਅਦ ਇਹਦੀ ਕੁਝ ਮੈਡੀਸਨਸ ਚੱਲਦੀ ਸੀਗੀ। ਲੇਕਿਨ ਫਿਲਹਾਲ ਅਸੀਂ ਇਹਦੀ ਤਾਂ ਸਿੱਧੀ ਨਜ਼ਰੇ ਜੋ ਕੋਈ ਇਸ ਗੱਲ ਦਾ ਨਹੀਂ ਪਤਾ ਲੱਗ ਸਕਿਆ ਕਿ ਇਸ ਦੀ ਕਿਹੜੀ ਡੈਥ ਹੈ, ਕਿਸ ਤਰ੍ਹਾਂ ਹੋਈ ਆ। ਇਸ ਲਈ ਅਸੀਂ ਘਰਦਿਆਂ ਦੇ ਬਿਆਨਾਂ ਤੇ 194 CRPC ਦੀ ਕਾਰਵਾਈ ਕੀਤੀ ਹੈਗੀ ਆ। ਉਸ ਦਾ ਕਿਹੜਾ ਹੈਗਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਜਿੱਥੋਂ ਤੱਕ ਤਫਤੀਸ਼ ਦਾ ਸਵਾਲ ਆ, ਇਸ ਤਫਤੀਸ਼ ਦੇ ਅਸੀਂ ਐਂਗਲ ਦੇ ਵਿੱਚ ਉਹ ਕਿਸ ਦੇ ਨਾਲ ਰੁਕਿਆ ਸੀ, ਕਦੋਂ ਆ ਕੇ ਰੁਕਿਆ, ਕਿਵੇਂ ਗਿਆ ਜਾਂ ਕੀ ਹਾਲਾਤ ਹੋ ਸਕਦੇ, ਇਸ ਨੂੰ ਕਿਹੜਾ ਅਸੀਂ ਅਗਾਂਹ ਬਾਅਦ ਤਫਤੀਸ਼ ਦੇ ਵਿੱਚ ਜਿਹੜਾ ਹੈਗਾ ਅੱਗੇ ਰੱਖਾਂਗੇ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਔਰ ਕਿਸ ਦੇ ਨਾਲ ਰੁਕਿਆ ਸੀ? ਲੜਕੀ ਦਾ ਜ਼ਿਕਰ ਹੋ ਰਿਹਾ, ਲੜਕੀ ਕਿੱਥੋਂ ਦੀ,
ਦੇਖੋ ਜੀ, ਇਹ ਤਫਤੀਸ਼ ਦਾ ਮੈਟਰ ਹੈਗਾ। ਇਸ ਦਾ ਜਿਹੜਾ ਐਡਰੈਸ ਹੈਗਾ ਲਹਿਰਾ ਕਲੋਨੀ ਭੁੱਚੋ ਦਾ ਹੈਗਾ, ਲੇਕਿਨ ਆਪਣੇ ਕਿਸੇ ਸਾਥੀ ਨਾਲ ਇਹ ਰੁਕਿਆ ਪਿਆ ਸੀਗਾ।
ਕੌਣ ਸੀ ਸਾਥੀ, ਮੇਲ ਸੀ ਫੀਮੇਲ?
ਦੇਖੋ, ਇਹ ਤਫਤੀਸ਼ ਦਾ ਹਜੇ ਵਿਸ਼ਾ ਹੈਗਾ। ਲੜਕੀ ਫੀਮੇਲ ਸੀਗੀ, ਲੇਕਿਨ ਦੋਵਾਂ ਦੇ ਆਧਾਰ ਕਾਰਡ ਅਸੀਂ ਕਿਹੜੇ ਹੈਗੇ ਆ ਉੱਥੋਂ ਮੌਕੇ ਤੋਂ ਕਬਜ਼ੇ ਤੇ ਲੈ ਲਏ ਆ, ਰਜਿਸਟਰ ਨੂੰ ਲੈ ਲਿਆ ਤੇ ਕਿਹੜੀ ਹੈਗੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਡੈਡ ਬੋਡੀ ਜਿਹੜੀ ਕਿਸ ਕੰਡੀਸ਼ਨ ਚ ਮਿਲੀ ਸੀ ਡੈਡ ਬੋਡੀ?
ਲੜਕੀ ਦਾ ਜਿਸ ਨਾਲ ਰੁਕਿਆ, ਆਧਾਰ ਕਾਰਡ ਮਿਲਿਆ ਤਾਂ ਉਸ ਦੇ ਵਿੱਚ ਕੀ ਆਇਡੈਂਟੀਫਾਈਡ ਹੋਇਆ ਲੜਕੀ ਦਾ ਨਾਮ?
ਦੇਖੋ, ਇਹ ਤਫਤੀਸ਼ ਦਾ ਵਿਸ਼ਾ ਹੈਗਾ, ਅਸੀਂ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਡਾਇਰੈਕਟਲੀ ਡਿਸਕਲੋਜ਼ ਨਹੀਂ ਕਰ ਸਕਦੇ। ਹਰੇਕ ਬੰਦੇ ਦੀ ਆਪਦੀ ਇੱਕ ਆਪਣੀ ਪ੍ਰਾਈਵੇਸੀ ਹੈਗੀ ਆ। ਤੇ ਹੋਟਲ ਦਾ ਨਾਂ ਸਿੱਧੂ ਹੈਗਾ ਜੀ, ਗੋਲ ਡਿੱਗੀ ਦੇ ਪਿਛਲੇ ਪਾਸੇ ਹੈ।
ਹੋਟਲ ਦਾ ਕੀ ਨਾਮ ਹੈ ਔਰ ਕੀ
ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਇਹ ਕਿਸ ਤਰ੍ਹਾਂ ਮੌਤ ਜਾਂ ਕਿਸ ਤਰ੍ਹਾਂ ਉਹਦੀ ਕੰਡੀਸ਼ਨ ਸੀਗੀ, ਪਹਿਲੀ ਨਜ਼ਰੇ ਦੇਖਣ ਤੋਂ ਕੋਈ ਐਸੀ ਗੱਲ ਨਹੀਂ ਲੱਗ ਰਹੀ ਸਿੱਧੇ ਤੌਰ ਤੇ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਚੀਜ਼ ਕਿਸ ਨਾਲ ਇਸ ਦੀ ਮੌਤ ਜਾਪਦੀ ਹੈ।
ਹਾਂਜੀ।
ਇਸ ਲਈ ਹੀ ਇਸ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ।
ਕੱਪੜੇ ਵਗੈਰਾ ਪਾਏ ਹੋਏ ਸੀ ਜਾਂ ਡਰੈਸ ਸੀਗੇ?
ਦੇਖੋ, ਉਹ ਆਪਦੇ ਕਿਹੜਾ ਹੈਗਾ ਉਹਦੇ ਵਿੱਚ ਨਾਈਟ ਮਤਲਬ ਕਿ ਸਿਵਲ ਯੂਨੀਫਾਰਮ ਤੋਂ ਕੈਜ਼ੂਅਲ ਡਰੈਸ ਦੇ ਵਿੱਚ ਨਹੀਂ ਸੀਗਾ, ਆਪਣੇ ਕਿਹੜਾ ਹੈਗਾ ਟੀ-ਸ਼ਰਟ ਜਾਂ ਉਹਦੇ ਵਿੱਚ ਸੀਗਾ, ਲੇਕਿਨ ਹਜੇ ਕਿਹੜਾ ਹੈਗਾ ਅੱਗੇ ਅਸੀਂ ਦੇਖ ਰਹੇ ਹਾਂ।
ਸਰ, ਇਹ ਵੀ ਦੱਸਿਆ ਜਾ ਰਿਹਾ ਵੀ ਉਹ ਕੋਈ ਟੈਟੂ ਦਾ ਕੰਮ ਕਰਦਾ ਸੀ ਜੀ, ਟੈਟੂ ਬਣਾਉਂਦਾ ਜੀ।
ਦੇਖੋ ਜੀ, ਇਨੀਸ਼ੀਅਲ ਗੱਲ ਹੈਗੀ ਆ, ਹਜੇ ਤਾਂ ਫਿਲਹਾਲ ਅਸੀਂ ਬਿਆਨਾਂ ਤੋਂ ਬਾਅਦ ਉਹਨੂੰ ਡੈੱਡ ਬੋਡੀ ਨੂੰ ਕਿਹੜਾ ਮੋਰਚਰੀ ਦੇ ਵਿੱਚ ਦਾਖਲ ਕਰਵਾਇਆ ਤੇ ਅੱਗੇ ਕਿਹੜਾ ਹੈਗਾ ਅਸੀਂ ਤਫਤੀਸ਼ ਦੌਰਾਨ ਇਸ ਚੀਜ਼ਾਂ ਨੂੰ।
ਅੱਛਾ, ਇਹ ਕਲੀਅਰ ਹੈ ਵੀ ਉਹਦੇ ਨਾਲ ਇੱਕ ਲੜਕੀ ਵੀ ਸੀ?
ਦੇਖੋ, ਕਿਹੜਾ ਹੋਟਲ ਦੇ ਵਿੱਚੋਂ ਸਾਨੂੰ ਨਾਮ ਪਤੇ ਮਿਲੇ ਆ ਜਾਂ ਡਾਕੂਮੈਂਟਸ ਮਿਲੇ ਆ, ਉਸ ਤੋਂ ਹੈ ਕਿ ਇਸ ਦੇ ਨਾਲ ਇਹ ਸਾਥੀ ਨਾਲ ਰੁਕਿਆ ਸੀ ਕੱਲ।
ਸਰ, ਡੈਡ ਬੋਡੀ ਕਿੰਨੇ ਵਜੇ ਮਿਲੀ ਸੀ?
ਦੇਖੋ, ਸਾਨੂੰ ਇਤਲਾਹ ਇਹ ਕਬੀਰ ਦੁਪਹਿਰੇ ਮਿਲੀ ਸੀ ਕਰੀਬ 12 ਕੁ ਵਜੇ। ਦੇਖੋ, ਹੋਟਲ ਦਾ ਕਿੱਥੋਂ ਤੱਕ ਸਵਾਲ ਆ, ਉੱਥੇ ਆਪਾਂ ਇਹੀ ਦੇਖਿਆ ਜਾ ਸਕਦਾ ਹੁੰਦਾ ਸ਼ੁਰੂ ਦੇ ਵਿੱਚ ਕਿਸੇ ਨਾਬਾਲਗ ਨੂੰ ਜਾਂ ਬਿਨਾਂ ਡਰੈਸ ਤੋਂ ਨਾ ਰੱਖਿਆ ਹੋਵੇ, ਲੇਕਿਨ ਮੁੱਢਲੇ ਤੌਰ ਤੇ ਹੋਟਲ ਨੇ ਆਪਣੀ ਕਿਹੜੀ ਕਾਰਵਾਈ ਜਾਂ ਕੰਡੀਸ਼ਨਸ ਨੂੰ ਪੂਰਾ ਕੀਤਾ ਹੋਇਆ, ਲੇਕਿਨ ਫਿਰ ਵੀ ਅਸੀਂ ਕਿਹੜਾ ਹੈਗਾ ਇਸ ਨੂੰ ਪੜਤਾਲ ਦੇ ਵਿੱਚ ਦੇਖ ਰਹੇ ਹਾਂ।
ਕਾਰਵਾਈ ਆ ਉਹ ਠੀਕ ਹੈ।